ਹੈਗਾ ਟਾਈਮ? 3 ਜਾਂ 4 ਮਿੰਟ ਲਵਾਂਗੇ। ਇੱਕ ਵਾਰ ਇੱਕ ਆਜੜੀ ਸੀ, ਨੌਜਵਾਨ ਆਜੜੀ। ਉਹ ਆਪਣੇ ਪਿੰਡ ਤੋਂ 7-8 ਕਿਲੋਮੀਟਰ ਦੂਰ ਪਹਾੜ ਵੱਲ ਆਪਣੀਆਂ ਬੱਕਰੀਆਂ ਚਾਰਨ ਜਾਂਦਾ ਹੁੰਦਾ। ਜਦੋਂ ਇਸ ਆਜੜੀ ਦੀ ਉਮਰ 10-12 ਸਾਲ ਦੀ ਸੀ, ਉਦੋਂ ਤੋਂ ਇਹ ਬੱਕਰੀਆਂ ਚਾਰਨ ਲੱਗ ਗਿਆ ਸੀ ਪਿਓ ਨਾਲ। ਤੇ 18 ਸਾਲ ਦਾ ਸੀ ਜਦੋਂ ਇਹਦੇ ਪਿਓ ਦਾ ਕਤਲ ਹੋ ਗਿਆ। ਕਤਲ ਕੀਤਾ ਚਾਚੇ ਨੇ, ਪਿਓ ਦੇ ਭਰਾ ਨੇ, ਛੋਟੇ ਨੇ। ਤੇ ਨਾ ਉਹਨੂੰ ਸਜ਼ਾ ਹੋਈ, ਨਾ ਕੋਈ ਸਬੂਤ ਮਿਲੇ, ਨਾ ਕੋਈ ਗਵਾਹ ਖੜਿਆ। ਸਰਕਾਰੇ ਦਰਬਾਰੇ ਚੱਲਦੀ ਸੀ, ਦਬਦਬਾ ਸੀ, ਪਰ ਮੁੰਡੇ ਅੰਦਰ ਖੁੰਦਕ ਸੀ ਕਿ ਮੇਰੇ ਚਾਚੇ ਨੇ ਮੇਰਾ ਪਿਓ ਮਾਰਿਆ, ਮੇਰੇ ਤੋਂ ਮੇਰਾ ਖੋਹਿਆ ਸੰਸਾਰ। ਕਮਜ਼ੋਰ ਸੀ, ਗਰੀਬ ਸੀ, ਵੱਸ ਤਾਂ ਚੱਲਦਾ ਨਹੀਂ ਸੀ, ਖੁੰਦਕ ਆਪਣੀ ਸ਼ਰਾਬ ਪੀ ਕੇ ਕੱਢਦਾ ਸੀ। ਬਹੁਤ ਸ਼ਰਾਬ ਪੀਣ ਲੱਗ ਗਿਆ ਛੋਟੀ ਉਮਰ ਦੇ ਵਿੱਚ ਹੀ। ਸਰੀਰ ਦੇ ਵਿੱਚ ਨੁਕਸ ਤਾਂ ਪਏ ਹੀ ਹੋਣਗੇ, ਬਟ ਚਾਚੇ ਦੇ ਘਰ ਮੂਹਰੇ ਜਾ ਕੇ ਗਾਲਾਂ ਕੱਢਣੀਆਂ ਵੀ ਜਿੱਦੇ ਚਾਚਾ ਮੇਰੇ ਕੋਲੇ ਤੇਰੇ ਵਾਂਗੂ ਪੈਸਾ ਆ ਗਿਆ ਨਾ, ਮਣਾ ਮੂੰਹੀ ਮੇਰੀ ਚੱਲਣ ਲੱਗ ਗਈ, ਤੈਨੂੰ ਵੀ ਮੈਂ ਉਸੇ ਥਾਂ 'ਤੇ ਵੱਢੂੰ, ਉਸੇ ਥਾਂ 'ਤੇ ਮਾਰੂੰ ਜਿੱਥੇ ਤੂੰ ਮੇਰੇ ਪਿਓ ਨੂੰ ਮਾਰਿਆ ਸੀ। ਤੇਰੇ ਕਹਿੰਦਾ ਮੈਂ ਐਂ ਭੁੰਨ ਕੇ ਰੱਖ ਦਿੰਦਾ ਗੋਲੀਆਂ ਦੇ ਨਾਲ, ਇਹੋ ਜਿਹੀ ਰਫਲ ਲੈ ਕੇ ਆਊਂਗਾ। ਮਤਲਬ ਇੱਦਾਂ ਉਹਨੇ ਪ੍ਰੈਡਿਕਟ ਕਰ ਰੱਖਿਆ ਹੁੰਦਾ। ਚਾਚਾ ਹੱਸਦਾ ਵੀ ਕਮਲਾ। ਬਸ ਮੁੰਡੇ ਦੇ ਦਿਨ ਰਾਤ ਇਹੀ ਹੁੰਦਾ ਕਿ ਬਦਲਾ ਲੈਣਾ, ਬਦਲਾ ਲੈਣਾ, ਮਤਲਬ ਖਿਝਿਆ ਜਿਹਾ ਰਹਿੰਦਾ। ਜਿਉਣਾ ਕਿਹੜਾ ਹੁੰਦਾ, ਗਰੀਬ ਬੰਦਾ ਇੱਕ ਜਿਉਣਾ ਭੁੱਲ ਗਿਆ, ਇੱਕ ਜਦੋਂ ਬਦਲੇ ਦੀ ਭਾਵਨਾ ਅੰਦਰ ਚੱਲ ਰਹੀ ਹੈ। ਖੈਰ, ਕਹਾਣੀ ਕੋਈ ਬਾਹਲੀ ਵੱਡੀ ਨਹੀਂ, ਕਹਾਣੀ ਦਾ ਸਾਰ ਤਾਂ ਇੱਥੇ ਇੰਨਾ ਹੀ ਹੈ ਕਿ ਇਸੇ ਖੁੰਦਕ ਦੇ ਵਿੱਚ ਉਹਦੇ ਸਾਲ ਨਿਕਲ ਗਏ। 24 ਸਾਲ ਦੀ ਉਮਰ ਹੋ ਗਈ, 24 ਜਾਂ 25ਵਾਂ ਸਾਲ ਲੱਗਣਾ ਸੀ। ਤੇ ਇੱਕ ਦਿਨ ਉਹ ਬੱਕਰੀਆਂ ਚਾਰੀ ਜਾਂਦਾ ਪਹਾੜ ਦੇ ਉੱਤੇ, ਤਾਂ ਕੀ ਦੇਖਦਾ ਹੈ ਕਿ ਉਹਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਉਹਨੂੰ ਲੱਗਦਾ ਮੈਨੂੰ ਭੁਲੇਖਾ ਪਿਆ, ਰਾਤ ਦੀ ਪੀਤੀ ਦਾ ਅਸਰ ਹੋ ਸਕਦਾ। ਆਵਾਜ਼ ਫੇਰ ਸੁਣਾਈ ਦਿੰਦੀ ਹੈ, ਫੇਰ ਲੱਗਦਾ ਤੀਜੀ ਵਾਰ ਆਵਾਜ਼ ਇਹ ਕਹਿ ਰਹੀ ਹੈ ਕਿ ਤੇਰੀ ਮੌਤ ਆ ਗਈ ਹੈ, ਤੂੰ ਹੁਣ ਤੋਂ 10 ਮਿੰਟ ਬਾਅਦ ਮਰ ਜਾਣਾ, ਮੈਂ ਤੈਨੂੰ ਕੁਝ ਪੇਸ਼ ਕਰਨਾ, ਤੂੰ ਉਹਨਾਂ ਦੇ ਵਿੱਚੋਂ ਚੁਣ ਲੈ, ਮਰਨ ਤੋਂ ਪਹਿਲਾਂ ਕੀ ਚੁਣਨਾ, ਤੇਰੀ ਖੁਆਹਿਸ਼ ਪੂਰੀ ਕਰਦਾ। ਇਸ ਕਰਕੇ ਕਿ ਤੂੰ ਜਦੋਂ ਵੀ ਬੱਕਰੀਆਂ ਚਾਰਨ ਆਇਆ, ਤੂੰ ਇਸ ਪਹਾੜ ਨੂੰ ਕਦੇ ਨੁਕਸਾਨ ਨਹੀਂ ਪਹੁੰਚਾਇਆ, ਕਦੇ ਇਸ ਪ੍ਰਕਿਰਤੀ ਨੂੰ ਨੁਕਸਾਨ ਨਹੀਂ ਪਹੁੰਚਾਇਆ। ਸੋ ਮਰਨ ਤੋਂ ਪਹਿਲਾਂ ਤੈਨੂੰ ਮੈਂ ਕੁਝ ਆਪਸ਼ਨ ਦੇਣੀਆਂ ਨੇ। ਪਹਿਲਾਂ ਮਜ਼ਾਕ ਸਮਝਦਾ ਰਿਹਾ, ਕਹਿੰਦਾ ਸਮਾਂ ਬਰਬਾਦ ਨਾ ਕਰ, ਪਹਿਲੀ ਆਵਾਜ਼ ਤੈਨੂੰ 10 ਮਿੰਟ ਰਹਿਣ 'ਤੇ ਮਾਰੀ ਸੀ, ਹੁਣ ਤੇਰੇ ਮਰਨ 'ਚ 9 ਮਿੰਟ ਰਹਿ ਗਏ ਨੇ। ਮੁੰਡਾ ਹੈਰਾਨ ਹੁੰਦਾ, ਉਹ ਦੇਖਦਾ ਵੀ ਕੋਈ ਬਕਵਾਸ ਕਰ ਰਿਹਾ, ਪਰ ਉਹ ਦੇਖਦਾ, ਕਹਿੰਦਾ ਪਿੱਛੇ ਮੁੜ ਕੇ ਦੇਖ। ਪਿੱਛੇ ਦੇਖਦਾ, ਕਹਿੰਦਾ ਤੇਰੇ ਮੂਹਰੇ ਆਹ ਚੀਜ਼ਾਂ ਪਈਆਂ ਨੇ, ਸ਼ਰਾਬ, ਪੈਸਾ, ਬੰਦੂਕ ਤੇ ਇੱਕ ਤੂੰਬੀ।
ਤੇਰੇ ਕੋਲੇ ਸਮਾਂ ਮਿੱਤਰਾ ਕਹਿੰਦਾ ਹੁਣ ਰਹਿ ਗਏ 8 ਮਿੰਟ, ਤੂੰ ਇਹਨਾਂ ਦੇ ਵਿੱਚੋਂ ਕਿਹੜੀ ਚੀਜ਼ ਚੁੱਕਣੀ ਹੈ? 8 ਮਿੰਟ ਕਿਹੜੀ ਚੀਜ਼ ਨਾਲ ਜਿਉਣਾ, ਚੱਕ ਲੈ, ਸ਼ਰਾਬ ਪੀਣੀ ਹੈ, ਪੈਸਾ, ਤੂੰਬੀ ਜਾਂ ਫਿਰ ਬੰਦੂਕ। ਮੁੰਡੇ ਦਾ ਦਿਮਾਗ ਘੁੰਮ ਜਾਂਦਾ, ਭਮੱਤਰ ਜਾਂਦਾ, ਪਤਾ ਨਹੀਂ ਲੱਗ ਰਿਹਾ ਇਹ ਕੀ ਬਕਵਾਸ ਆ, ਕੀ ਮਜ਼ਾਕ ਹੋ ਰਿਹਾ ਹੈ ਨਾ, ਕੌਣ ਮੂਰਖ ਬਣਾ ਰਿਹਾ, ਕੌਣ ਬੋਲ ਰਿਹਾ, ਕੌਣ ਰੱਖ ਕੇ ਗਿਆ। ਫਿਰ ਸਮਾਂ ਆਉਂਦਾ, ਕਹਿੰਦਾ ਸਮਾਂ ਬਹੁਤ ਘੱਟ ਰਹਿ ਗਿਆ, 7 ਮਿੰਟ ਰਹਿ ਗਏ, ਦੱਸ ਕਰਨਾ ਕੀ ਹੈ। ਮੁੰਡਾ ਭੱਜ ਨੱਠ ਦੇ ਵਿੱਚ ਆਇਆ, ਕਹਿੰਦਾ ਕਿੱਥੇ ਜਾਏਗਾ, 7-8 ਕਿਲੋਮੀਟਰ ਤੇਰਾ ਘਰ ਪੈਂਦਾ ਹੈ, ਪੈਦਲ ਜਾਏਗਾ, ਕਿੱਥੇ ਜਾਏਗਾ, ਰਸਤੇ 'ਚ ਹੀ ਰਹਿ ਜਾਣਾ। ਮੈਨੂੰ ਸਮਝ ਨਹੀਂ ਆਉਂਦੀ। ਭਮੱਤਰਿਆ ਹੋਇਆ ਦੇਖਦਾ, ਜਦੋਂ ਲੱਗਦਾ ਕਿ ਅਹਿਸਾਸ ਕਿ ਗੱਲ ਸੱਚੀ ਹੋ ਸਕਦੀ ਹੈ, ਸਮਾਂ ਬੀਤੀ ਜਾ ਰਿਹਾ ਹੈ, ਚੀਕਾਂ ਮਾਰ ਰਿਹਾ, ਨਹੀਂ ਐਂ ਨਹੀਂ ਹੋ ਸਕਦਾ। ਉਹ ਕਹਿੰਦਾ ਸਮਾਂ 5 ਮਿੰਟ ਰਹਿ ਗਏ, ਦੱਸ ਕਿਹੜੀ ਚੀਜ਼ ਚੱਕਣੀ ਹੈ, ਨਹੀਂ ਤਾਂ ਫਿਰ ਐਂ ਲੈ ਚਲੇ ਤਾਂ ਜਾਣਾ ਹੀ ਆ ਤੂੰ, ਮੌਤ ਤਾਂ ਤੇਰੀ ਆ ਗਈ। ਮੁੰਡਾ ਦੇਖਦਾ ਪੈਸਾ, ਸ਼ਰਾਬ, ਬੰਦੂਕ, ਤੂੰਬੀ। ਤੂੰਬੀ 'ਤੇ ਹੱਥ ਜਾਂਦਾ। ਯਾਦ ਆਉਂਦਾ ਵੇਲਾ ਜਦੋਂ 10-12 ਸਾਲਾਂ ਦਾ ਸੀ, ਉਦੋਂ ਤੱਕ ਪੰਜਵੀਂ ਕਲਾਸ ਤੋਂ ਲੈ ਕੇ ਮੇਲੇ 'ਚੋਂ ਤੂੰਬੀ ਲੈ ਕੇ ਆਇਆ ਸੀ ਪਿਓ ਲਈ। ਔਰ ਜਦੋਂ ਬੱਕਰੀਆਂ ਚਾਰਨੀਆਂ ਕੀਤੀਆਂ ਸ਼ੁਰੂ, ਉਦੋਂ ਵਜਾਉਂਦਾ ਰਹਿੰਦਾ, ਅਤੇ ਜਿੱਦੇ ਪਿਓ ਮਰ ਗਿਆ ਉਸ ਤੋਂ ਬਾਅਦ ਤੂੰਬੀ ਨੂੰ ਕਦੇ ਹੱਥ ਨਹੀਂ ਲਾਇਆ। ਉਹੀ ਜਿਹੀ ਤੂੰਬੀ ਸੀ, ਪਰ ਉਹ ਤੂੰਬੀ ਨਹੀਂ ਸੀ, ਕਦੇ ਤੂੰਬੀ ਨੂੰ ਹੱਥ ਨਹੀਂ ਲਾਇਆ ਸੀ। ਮੁੰਡੇ ਨੇ ਤੂੰਬੀ ਚੱਕੀ, ਤੂੰਬੀ ਵਜਾਉਣ ਲੱਗ ਗਿਆ। ਤੂੰਬੀ ਵਜਾਵੇ ਸਮਾਂ ਜਾਵੇ, ਤੂੰਬੀ ਵਜਾਵੇ ਸਮਾਂ ਜਾਵੇ, ਮਗਨ ਹੋ ਗਿਆ, ਐਂ ਕਰਦਾ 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 ਪੂਰਾ ਤੂੰਬੀ 'ਚ ਨਜ਼ਾਰੇ ਲੈ ਰਿਹਾ, ਪੂਰਾ ਖੁਸ਼ ਹੋ ਕੇ ਤੂੰਬੀ ਦੇ ਉੱਤੇ ਧੁਨਾਂ ਕੱਢ ਰਿਹਾ, ਨੱਚ ਰਿਹਾ। ਭੁੱਲ ਹੀ ਗਿਆ 1.5-2 ਮਿੰਟ ਬਾਅਦ ਕਿ ਮੇਰੀ ਮੌਤ ਵੀ ਹੈਗੀ ਕੋਲੇ, ਜਮਾਂ ਹੀ ਐਂ ਭੁੱਲ ਗਿਆ। ਆ ਨਾਲ ਕੋਈ ਨਾ ਫੇਰ ਦੇਖੇ, ਫੇਰ ਆਵਾਜ਼ ਸੁਣੀ, ਕਹਿੰਦਾ ਕੋਈ ਨਜ਼ਾਰੇ ਲੈਣ ਦੇ ਹੁਣ, ਇਹਨੇ ਤਾਂ ਆਉਣਾ ਹੀ ਹੈ, ਕਹਿੰਦਾ ਹੁਣ ਮੌਤ ਨੇ ਤਾਂ ਆਉਣਾ ਹੀ ਹੈ, ਮੈਨੂੰ ਹੁਣ ਤੂੰਬੀ ਤਾਂ ਰੱਜ ਕੇ ਵਜਾ ਲੈਣ ਦੇ, ਬਹੁਤ ਸਾਲ ਹੋ ਗਏ। ਕਰਕੇ ਅੱਖਾਂ ਨੱਚ ਰਿਹਾ, ਤੂੰਬੀ ਵਜਾ ਰਿਹਾ, ਕੋਈ ਨਾ ਕੋਈ ਨਾ ਆ ਜੂਗੀ, ਫਿਰ ਕੀ ਹੋ ਗਿਆ, ਅੱਧਾ ਮਿੰਟ ਰਹਿ ਗਿਆ, ਪੌਣਾ ਮਿੰਟ ਰਹਿ ਗਿਆ, ਪੌਣਾ ਮਿੰਟ ਰਹਿ ਗਿਆ, ਅੱਧਾ 15 ਸੈਕਿੰਡ। ਨੱਚਦਾ ਨੱਚਦਾ ਜਦੋਂ ਐਂ ਯਾਰ ਖਿਆਲ ਰਿਹਾ ਨਹੀਂ, ਖਾਈ ਸੀ ਅੱਗੇ ਜਾ ਕੇ ਉਹਦੇ ਵਿੱਚ ਗਿਰ ਗਿਆ, ਅਲਵਿਦਾ ਕਹਿ ਗਿਆ। ਕੀ ਸਮਝੇ? <laughs> ਤੂੰਬੀ ਸਾਹਾਂ ਦੀ ਵੱਜਦੀ ਐ ਸੋਹਣੀ, ਖੁਸ਼ੀਆਂ ਦੇ ਗੀਤ ਗੂੰਜਦੇ। ਤੂੰਬੀ, ਸ਼ਰਾਬ, ਇਹ ਸਭ ਪ੍ਰਤੀਕ ਨੇ, ਸਿੰਬਲ ਨੇ। ਸਾਡੇ ਕੋਲੇ ਜਿਹੜੀ ਅਸਲ ਚੀਜ਼ ਆ ਉਹ ਸਾਹ ਹੁੰਦੇ ਨੇ, ਜ਼ਿੰਦਗੀ ਹੁੰਦੀ ਆ, ਉਸੇ ਨੂੰ ਜਿਉਣੀ ਭੁੱਲ ਜਾਂਦੇ ਹਾਂ। ਲਾਸਟ ਵਿੱਚ ਜਦੋਂ ਸਾਡੇ ਕੋਲੇ ਮੌਤ ਆਉਂਦੀ ਹੈ ਤਾਂ ਸਾਨੂੰ ਸਿਰਫ ਸਾਹ ਦੀ ਵੈਲਿਊ ਦਾ ਪਤਾ ਲੱਗਦਾ ਹੈ। ਅਸੀਂ ਖੁਸ਼ੀ ਨਾਲ ਵਕਤ ਬਤੀਤ ਕਰਨਾ ਚਾਹੁੰਦੇ ਹਾਂ, ਫਿਰ ਖੁੰਦਕਾਂ, ਫਿਰ ਬਦਲੇ, ਫਿਰ ਸ਼ਰਾਬਾਂ, ਫਿਰ ਪੈਸਾ, ਫਿਰ ਹਥਿਆਰ, ਸਭ ਕੁਝ ਸਿਫਰ ਹੋ ਜਾਂਦਾ ਹੈ। ਇੰਪੋਰਟੈਂਸ ਰਹਿ ਜਾਂਦੀ ਹੈ ਸਾਹਾਂ ਦੀ, ਤੂੰਬੀ ਦੀ, ਖੁਸ਼ੀਆਂ ਦੀ। ਸੋ ਇਹ ਖੁਸ਼ੀਆਂ ਦੀ ਤੂੰਬੀ ਬਣਾਉਣਾ ਅਤੇ ਇਹਨੂੰ ਆਪਣੇ ਕੋਲੇ ਰੱਖਣਾ ਅਤੇ ਇਹਨੂੰ ਵਜਾਉਣਾ ਅਤੇ ਇਹਦਾ ਆਨੰਦ ਲੈਣਾ ਭੁੱਲ ਜਾਂਦੇ ਹਾਂ ਅਸੀਂ।
ਖੁਸ਼ੀਆਂ ਦੀ ਤੂੰਬੀ ਆਪਣੇ ਕੋਲੇ ਰੱਖਾਂਗੇ, ਸਾਹਾਂ ਦੀ ਤੂੰਬੀ ਦਾ ਖਿਆਲ ਰੱਖਾਂਗੇ ਅਤੇ ਸਮਝਾਂਗੇ ਕਿ ਮੌਤ ਕਦੇ ਵੀ ਆ ਸਕਦੀ ਹੈ, ਤਾਂ ਅਸੀਂ ਆਪਣਾ ਸਮਾਂ ਬਰਬਾਦ ਨਹੀਂ ਕਰਾਂਗੇ ਖੁੰਦਕਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਔਰ ਫਾਲਤੂ ਪੈਸੇ ਲਾਲਚ ਦੇ ਵਿੱਚ ਫਸ ਕੇ ਕਮਾਉਣ ਦਾ। ਸੋ ਅਸੀਂ ਜ਼ਿੰਦਗੀ ਨੂੰ ਯਾਦ ਰੱਖਾਂਗੇ। ਖੁਸ਼ ਰਹਿਣ ਦਾ ਬਸ ਇਹੀ ਮੰਤਵ ਹੈ, ਖੁਸ਼ ਰਹਿਣ ਦਾ ਇਹੀ ਮੰਤਰ ਹੈ ਕਿ ਖੁਸ਼ ਕਿਵੇਂ ਰਹੀਏ। ਬਸ ਇਹੀ ਕਿ ਮੌਤ ਕਦੇ ਵੀ ਆ ਸਕਦੀ ਹੈ, ਖੁੰਦਕਾਂ 'ਚ ਨਹੀਂ ਪੈਣਾ, ਪਿਆਰ ਨਾਲ ਰਹਿਣਾ। ਜ਼ਿੰਦਗੀ ਜ਼ਿੰਦਾਬਾਦ, ਖੁਸ਼ ਰਹੋ। ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਯਾਰ, ਹੈਂ। ਹੋਰ ਬਹੁਤ ਤਰ੍ਹਾਂ ਦੇ ਚੈਨਲ ਤੁਸੀਂ ਸਬਸਕ੍ਰਾਈਬ ਕੀਤੇ ਹੋਏ ਨੇ, ਕੁਝ ਇਸ ਤਰ੍ਹਾਂ ਦਾ ਵੀ, ਤਾਂ ਕਿ ਕਦੇ ਕਦੇ ਕੰਮ ਦੀ ਗੱਲ ਕਰਦੇ ਰਹੀਏ। Love you all.